ਅ, ਮਿੰਟੂ ਜੀ, ਬਿਕਰਮ ਸਿੰਘ ਮਜੀਠੀਆ ਜੀ ਨਾ ਜਦੋਂ ਕੋਈ ਗੱਲ ਕਰਦੇ ਆ, ਥੋੜ੍ਹੇ ਦਿਨਾਂ ਬਾਅਦ ਕੋਈ ਪੀਸੀ ਕਰ ਲੈਂਦੇ ਆ ਅਤੇ ਕੋਈ ਇਹੋ ਜਿਹੀ ਚੀਜ਼ ਉਹ ਕੱਢ ਲਿਆਉਂਦੇ ਜਿਹੜੀ ਸਾਰਿਆਂ ਨੂੰ ਹੈਰਾਨ ਹੀ ਕਰਦੀ ਹੈ। ਜਿਵੇਂ ਉਹ ਕਹਿੰਦੇ ਨੇ ਵੀ ਮੂੰਹ 'ਚ ਉਂਗਲਾਂ ਲੈ ਕੇ ਸੋਚਣ ਵਾਲਾ ਕੰਮ ਹੋ ਜਾਂਦਾ ਵੀ ਆਹ ਗੱਲ ਵੀ ਹੈ। ਕੁਝ ਫੋਟੋਆਂ ਉਹਨਾਂ ਨੇ ਪੋਸਟ ਕੀਤੀਆਂ, ਉਹ ਜਿਹੜੀਆਂ ਫੋਟੋਆਂ ਨੇ ਉਹ ਆਪਦੇ ਮੰਤਰੀ ਡਾਕਟਰ ਰਵਜੋਤ ਸਿੰਘ ਹੋਰਾਂ ਦੀਆਂ ਨੇ। ਕੁਝ ਫੋਟੋਆਂ ਇਤਰਾਜ਼ਯੋਗ ਨੇ ਇੱਕ ਔਰਤ ਦੇ ਨਾਲ, ਉਹ 'ਤੇ ਬੜਾ ਵਿਵਾਦ ਪਿਆ ਹੋਇਆ ਜੀ। ਰਵਜੋਤ ਸਿੰਘ ਜੀ ਕਹਿ ਰਹੇ ਨੇ ਕਿ ਫੋਟੋਆਂ ਜਿਹੜੀਆਂ ਨੇ ਐਡਿਟ ਕੀਤੀਆਂ ਗਈਆਂ ਨੇ, ਓਰੀਜਨਲ ਫੋਟੋਆਂ ਨਹੀਂ ਹੈ। ਮਜੀਠੀਆ ਸਾਹਿਬ ਪ੍ਰਤੱਖ ਪ੍ਰਮਾਣ ਦੇ ਰਹੇ ਉਹਨਾਂ ਚੀਜ਼ਾਂ ਦਾ। ਇਹ ਕੀ ਵਿਵਾਦ ਹੈ, ਇਹ 'ਚ ਕੀ ਸੱਚਾਈ ਹੈ ਜੀ?
ਸੱਚ ਝੂਠ ਦਾ ਨਿਤਾਰਾ ਕਰਨਾ ਸੁਖਮ ਸਾਹਿਬ ਔਖਾ ਹੁੰਦਾ ਹੈ।
ਹੂੰ।
ਇਹ ਦੇਰ ਸ਼ਾਮ ਕਹਿ ਲਓ, ਜਦੋਂ ਖਾਓ ਪੀਓ ਵੇਲਾ ਸੀਗਾ, ਰੋਟੀ ਸ਼ੋਟੀ ਲੋਕ ਖਾ ਰਹੇ ਸਨ, ਤੇ ਠੀਕ ਉਸ ਵੇਲੇ ਇਹ ਤਰਥੱਲੀ ਮਚਦੀ, ਇਹ ਤਰਥੱਲੀ ਸੀਗੀ ਸਾਹਿਬ।
ਜੀ।
ਅੱਠ ਵੱਜ ਕੇ ਕੋਈ ਚਾਲੀ ਪੰਤਾਲੀ ਕੁ ਮਿੰਟ ਤੇ ਮੈਨੂੰ ਪਤਾ ਲੱਗਿਆ ਕਿ ਇਸ ਤਰ੍ਹਾਂ ਦੀਆਂ ਤਸਵੀਰਾਂ ਵਾਇਰਲ ਕਰ ਦਿੱਤੀਆਂ ਗਈਆਂ ਨੇ, ਫੋਟੋਆਂ ਪਾ ਦਿੱਤੀਆਂ ਗਈਆਂ ਨੇ।
ਹੂੰ। ਹੂੰ।
ਤਾਂ ਤੁਸੀਂ ਵੇਖੋ ਕਿ ਉਸ ਤੋਂ ਬਾਅਦ ਡਾਕਟਰ ਰਵਜੋਤ ਜੀ ਨੂੰ ਆਪਣਾ ਸਪਸ਼ਟੀਕਰਨ ਦੇਣਾ ਪਿਆ।
ਹੂੰ।
ਇਹ ਬਹੁਤ ਵੱਡੀ ਗੱਲ ਹੁੰਦੀ ਹੈ।
ਜੀ।
ਤੇ ਸਪਸ਼ਟੀਕਰਨ ਵੀ ਕੋਈ ਛੋਟਾ ਨਹੀਂ ਸੀ, ਆਹ ਗੱਜ ਜਿੱਡਾ ਉਹਨਾਂ ਨੇ ਪੋਸਟ ਪਾਇਆ ਲਿਖ ਕੇ।
ਹੂੰ।
ਹਾਲਾਂਕਿ ਉਹਦੇ ਵਿੱਚ ਜਿੱਦਾਂ ਦਾ ਜਾਤੀ ਕਾਰਡ ਉਹਨਾਂ ਨੇ ਖੇਡਿਆ ਹੈ ਜਾਤੀਵਾਦ ਦਾ, ਕਿ ਮੈਂ ਦਲਿਤ ਹਾਂ, ਉਹਨਾਂ ਨੂੰ ਮੇਰੇ ਖਿਆਲ ਦੇ ਨਾਲ ਪੜ੍ਹੇ ਲਿਖੇ ਇਨਸਾਨ ਨੇ ਇਹਨਾਂ ਚੀਜ਼ਾਂ ਨੂੰ ਨਹੀਂ, ਕਿਉਂਕਿ ਸਿਆਸੀ ਤੌਰ ਤੇ ਜੇ ਆਪਾਂ ਦੇਖੀਏ ਤੇ ਇਹ ਚੀਜ਼ਾਂ ਚੱਲਦੀਆਂ ਨੇ। ਅੱਜ ਦਾ ਹੁਣ ਆਪਾਂ ਤਕਨੀਕੀ ਦੌਰ ਦੀ ਉਹੀ ਗੱਲ ਕਰ ਰਹੇ ਹਾਂ ਨਾ, ਇਹ ਵੀ ਇੱਕ ਤਕਨੀਕੀ ਦੌਰ ਹੈ ਜਿੱਥੇ ਸਿਆਸਤ ਹੁਣ ਦਰੀਆਂ ਵਿਛਾ ਕੇ ਧਰਨੇ ਲਾ ਕੇ ਨਹੀਂ ਚੱਲਦੀ ਬਹੁਤਾ, ਹੁਣ ਜੁਗਾੜ ਲਾ ਕੇ ਚੱਲਦੀ ਹੈ।
ਜੀ। ਹੂੰ। ਬਿਲਕੁਲ। ਹੂੰ।
ਮੈਨੂੰ ਕਿਸੇ ਦਲ ਦੇ ਇੱਕ I T ਦੇ ਸਪੈਸ਼ਲਿਸਟ ਬੰਦੇ ਨੇ, ਇਹਨਾਂ ਦੇ ਸਪੈਸ਼ਲਿਸਟ ਹੀ ਹੁੰਦੇ ਆ, ਉਹਨੇ ਕਿਹਾ ਸਾਡੇ ਕੋਲ ਤੇ ਇਹੋ ਜਿਹੇ ਹੈਗੇ ਨੇ ਫਾਰਮੂਲੇ, ਮਿੰਟ ਮਾਰਦੇ ਆ, ਲਿਆ ਦੋ ਮਿੰਟ ਦੇ ਫੋਨ, ਨਿਚੋੜ ਦਿਆਂਗੇ ਸਾਰਾ।
ਜੀ ਜੀ। ਹੂੰ।
ਕਮਾਲ ਹੈ ਯਾਰ,
ਸੱਚੀ ਕਮਾਲ ਹੈ ਭਾਈ।
ਕਮਾਲ ਹੋਈ ਪਈ ਆ।
ਹੂੰ।
ਅੱਛਾ, ਹੁਣ ਡਾਕਟਰ ਰਵਜੋਤ ਹੋਰਾਂ ਨੇ ਪੀਸੀ ਕੀਤੀ ਆ। ਮੈਂ ਕਿਸੇ ਕਾਰਨ ਕਰਕੇ, ਕਿਉਂਕਿ ਥੋੜਾ ਸੀਗਾ ਜੀ ਮੇਲ ਮਿਲਾਪ 'ਚ ਕਿਸੇ ਥਾਂ ਤੇ, ਤੇ ਮੈਂ ਤੇ ਪੀਸੀ ਨਹੀਂ ਸੁਣੀ।
ਹੂੰ।
ਉਹਦੇ 'ਚ ਤੁਸੀਂ ਦੱਸ ਦੇਣਾ ਜੇ ਤੁਸੀਂ ਸੁਣੀ ਹੈ ਕਿ ਉਹਨਾਂ ਨੇ ਕੀ ਕਿਹਾ। ਪਰ ਜੋ ਉਹਨਾਂ ਨੇ ਸਪਸ਼ਟੀਕਰਨ ਦਿੱਤਾ ਕਿ ਇਹ ਤਸਵੀਰਾਂ ਜਿਹੜੀਆਂ ਏ ਆਈ ਦੇ ਥਰੂ ਬਣੀਆਂ ਨੇ।
ਜੀ ਜੀ।
ਅਸੀਂ ਇਹਨਾਂ ਦਾ ਸਪਸ਼ਟੀਕਰਨ ਪੜ੍ਹਨ ਉਪਰੰਤ ਇਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ।
ਹੂੰ।
ਪਹਿਲੀ ਗੱਲ ਤੇ ਇਹ ਆ ਕਿ ਤੁਸੀਂ ਸਰਕਾਰ ਚੋਂ, ਤੁਹਾਨੂੰ ਪਰਚਾ ਕਟਾ ਕੇ ਹੀ ਪੀਸੀ ਚ ਬਹਿਣਾ ਚਾਹੀਦਾ ਸੀਗਾ।
ਜੀ।
ਇਹਨਾਂ ਨੇ ਸ਼ਾਇਦ ਹੁਣ ਤੱਕ ਕਾਰਵਾਈ ਨਹੀਂ ਕੀਤੀ।
ਹੂੰ।
ਤੁਹਾਨੂੰ ਜੇ ਏ ਆਈ ਨਾਲ ਨਿਰਮਤ ਨੇ, ਏ ਆਈ ਨਾਲੋਂ ਫੋਟੋਆਂ ਬਣਾਈਆਂ ਗਈਆਂ, ਇਹ ਸਿੱਧਾ I T act ਦੇ ਵਿੱਚ ਜੁਰਮ ਆ, ਤਾਂ ਉਹਦੇ 'ਚ ਬਕਾਇਦਾ ਤੁਸੀਂ I T act ਦੇ ਤਹਿਤ ਪਰਚਾ ਕੱਟ ਸਕਦੇ ਹੋ।
ਜੀ ਜੀ। ਹੂੰ।
ਠੀਕ ਹੈ ਨਾ ਜੀ? ਜਿਸ ਬੰਦੇ ਨੇ, ਹਾਲਾਂਕਿ ਮਜੀਠੀਆ ਹੋਰਾਂ ਨੇ ਇੱਕ ਇਸ ਸਪਸ਼ਟੀਕਰਨ ਤੋਂ ਬਾਅਦ ਵੀ ਪੋਸਟ ਪਾਈ ਆ ਜਿਹਦੇ 'ਚ ਉਹਨਾਂ ਨੇ ਕਿਹਾ ਕਿ ਇਹ ਤੇ ਸੱਤ ਵੱਜ ਕੇ ਪੱਚੀ ਮਿੰਟ ਤੇ ਹੀ ਕਿਸੇ ਨੇ ਵਾਇਰਲ ਕਰ ਦਿੱਤੀਆਂ ਸਨ।
ਜੀ। ਹੂੰ। ਜੀ।
ਨਾਂਗਿਆਲ ਸਾਹਿਬ ਹੈ ਕੋਈ,
ਮਤਲਬ ਇਹਨਾਂ ਦੇ ਕਹਿਣ ਤੋਂ, ਇਹਨਾਂ ਦੇ ਕਰਨ ਤੋਂ ਵੀ ਪਹਿਲਾਂ ਹੀ।
ਇਹਨਾਂ ਨੇ ਉਹਦਾ ਸਕਰੀਨਸ਼ਾਟ ਪਾ ਦਿੱਤਾ ਕਿ ਸਰ ਅਸੀਂ ਤੇ ਇੰਨੇ ਵੱਜ ਕੇ ਇੰਨੇ ਮਿੰਟ ਤੇ ਪਾ ਰਹੇ ਹਾਂ, ਆਪ ਕੋਈ ਬੰਦਾ ਪਹਿਲਾਂ ਹੀ ਵਾਇਰਲ ਕਰੀ ਬੈਠਾ, ਕਾਰਵਾਈ ਕਰਨੀ ਹੈ ਤੇ ਇਹਦੇ ਤੇ ਕਰੋ।
ਜੀ ਜੀ। ਹੂੰ।
ਜਦੋਂ ਤਸਵੀਰਾਂ ਵਾਇਰਲ ਹੋ ਗਈਆਂ ਫਿਰ ਤੁਸੀਂ ਕਿਤੇ ਕਿਤੇ ਤੇ ਕਾਰਵਾਈ ਕਰ ਸਕਦੇ ਹੋ।
ਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਮੇਨ ਤੇ ਇਹ ਹੁੰਦਾ ਕਿ ਤਸਵੀਰਾਂ ਸਭ ਤੋਂ ਪਹਿਲਾਂ ਵਾਇਰਲ ਕਿਸ ਨੇ ਕੀਤੀਆਂ।
ਹੂੰ।
ਜੇ ਉਹ ਏ ਆਈ ਤੋਂ ਨਿਰਮਤ ਨੇ ਤੇ ਫਿਰ ਤੇ ਪਰਚਾ ਕੱਟ ਕੇ ਪੀਸੀ ਕਰਨੀ ਚਾਹੀਦੀ ਸੀ।
ਬਿਲਕੁਲ। ਪਰ ਇਹ ਦੋ ਤਿੰਨ ਮਾਮਲਿਆਂ 'ਚ ਵੇਖ ਲਿਆ ਆਪਾਂ, ਇਸ ਤਰ੍ਹਾਂ ਨਹੀਂ ਹੋਇਆ। ਪਹਿਲਾਂ ਆਡੀਓਜ਼ ਦੇ ਮਾਮਲੇ 'ਚ ਵੀ ਇਹ ਗੱਲ ਹੋਈ ਸੀ।
ਅਸੀਂ ਪੁੱਛਿਆ ਉਹਨਾਂ ਤੋਂ, ਮਤਲਬ ਕਿ ਮਜੀਠੀਆ ਸਾਹਿਬ ਨਾਲ ਤੇ ਸਾਡੀ ਕੋਈ ਗੱਲ ਨਹੀਂ ਹੋ ਸਕੀ, ਉਹਨਾਂ ਦੀ ਟੀਮ ਦੇ ਇੱਕ ਮੈਂਬਰ ਨਾਲ ਗੱਲ ਹੋਈ ਆ।
ਹੂੰ। ਜੀ।
ਉਹਨਾਂ ਨੇ ਕਿਹਾ ਕਿ ਭਾਈ ਸਾਹਿਬ ਇਹ ਕੋਈ ਏ ਆਈ ਨਾਲ ਨਹੀਂ ਹੈ, ਖੁਦ ਇਹਨਾਂ ਦੇ ਹੱਥ ਦੀ ਖਿੱਚੀ ਸੈਲਫੀ ਹੈ।
ਹੂੰ।
ਉਹ ਮਤਲਬ ਕਿ ਇਹਨਾਂ ਤਸਵੀਰਾਂ ਬਾਰੇ ਬੋਲ ਰਹੇ ਸਨ।
ਜੀ ਜੀ।
ਹਾਲਾਂਕਿ ਚਲੋ ਆਫ the record ਹੀ ਬੰਦਾ ਕੋਈ ਦੱਸਦਾ ਹੈ, ਤਾਂ ਉਹਨਾਂ ਨੇ ਇੰਨੀ ਗੱਲ ਜ਼ਰੂਰ ਕਹੀ ਹੈ ਕਿ ਭਾਈ ਇਹਨਾਂ ਦੀਆਂ ਹੀ ਨੇ।
ਹੂੰ।
ਤੇ ਮਤਲਬ ਕਿ ਇਹ ਹੁਣ ਗੱਲ ਸੋਚਣ ਵਾਲੀ ਹੈ ਕਿ ਇਹਨਾਂ ਦੀਆਂ ਜੇ ਤਸਵੀਰਾਂ ਨੇ ਤਾਂ ਫਿਰ ਨਿਕਲੀਆਂ ਕਿੱਦਾਂ?
ਹੂੰ।
ਇਹ ਵੀ ਇੱਕ ਬੜਾ ਵੱਡਾ ਪ੍ਰਸ਼ਨ।
ਬਿਲਕੁਲ ਬਿਲਕੁਲ, ਕਿਸੇ ਦਾ ਇੰਨਾ ਨਿੱਜੀ ਕੁਛ ਵੀ।
ਪਹਿਲਾ ਪ੍ਰਸ਼ਨ ਤੇ ਇਹ ਆ ਕਿ ਜੇ ਏ ਆਈ ਤੋਂ ਨਿਰਮਤ ਨੇ, ਤੇ ਦੂਜੀ ਗੱਲ ਹੈ ਕਿ ਇਹਨਾਂ ਨੂੰ ਆਪਣੀ ਐਕਸ ਵਾਈਫ ਦੀ ਆਇਡੈਂਟੀਟੀ ਰਿਵੀਲ ਕਰਨ ਦੀ ਤੇ ਜ਼ਰੂਰਤ ਹੀ ਨਹੀਂ ਸੀਗੀ।
ਹੂੰ।
ਠੀਕ ਹੈ ਨਾ ਜੀ?
ਜੀ।
ਚਲੋ ਏ ਆਈ ਤੋਂ ਨਿਰਮਤ ਨੇ ਤਾਂ ਤੁਸੀਂ ਪਰਚਾ ਕੱਟ ਦਿਓ, ਉਹ ਫਿਰ ਸਾਈਬਰ ਵਾਲੇ ਦੇਖਣਗੇ ਕਿ ਸਭ ਤੋਂ ਪਹਿਲਾਂ ਇਹ ਫੋਟੋਆਂ ਕਿਸ ਨੇ ਬਣਾ ਕੇ ਲੋਡ ਅਪਲੋਡ ਕੀਤੀਆਂ।
ਹੂੰ। ਹਾਂ ਬਿਲਕੁਲ, ਇਹ ਤੇ ਫਿਰ ਉਹ ਚਲੋ ਜਾਂਚ ਦਾ ਵਿਸ਼ਾ ਬਣ ਹੀ ਜਾਣਾ ਬਾਅਦ।
ਤੇ ਜਦੋਂ ਇੱਕ ਵਾਰੀ ਸੋਸ਼ਲ ਮੀਡੀਆ ਤੇ ਚੜ੍ਹ ਗਈਆਂ ਫਿਰ ਤੁਸੀਂ ਸਾਰਿਆਂ ਤੇ ਥੋੜ੍ਹੀ ਪਰਚਾ ਕੱਟ ਸਕਦੇ ਹੋ, ਉੱਥੇ ਤਾਂ ਹਜ਼ਾਰਾਂ ਲੱਖਾਂ ਹੋਣਗੇ।
ਹੂੰ, ਬਿਲਕੁਲ ਜੀ।
ਪਰਚਾ ਤਾਂ ਤੁਸੀਂ ਉਸ ਬੰਦੇ ਤੇ ਕਟਾਓਗੇ ਨਾ ਕਿ ਕਿੱਥੋਂ ਇਹ ਚੱਲਿਆ ਸਾਰਾ ਕੁਝ।
ਹੂੰ।
ਤੇ ਜੇ ਤੁਸੀਂ ਪਰਚਾ ਨਹੀਂ ਕਟਾ ਰਹੇ ਤਾਂ ਆਇਡੈਂਟੀਟੀ ਤੁਸੀਂ ਰਿਵੀਲ ਕਰ ਦਿੱਤੀ ਆ।
ਜੀ।
ਤੇ ਤੀਜੀ ਗੱਲ ਇਹ ਆ ਕਿ ਫੇਰ ਮੰਨ ਲਓ ਜੇ ਦੂਜੀ ਧਿਰ ਕਹਿ ਰਹੀ ਆ ਕਿ ਇਹ ਵੀਡੀਓ ਵੀ ਰਿਲੀਜ਼ ਹੋ ਸਕਦੀ ਆ, ਵੀ ਇਹ ਸੈਲਫੀ ਖਿੱਚੀ ਹੋਈ ਆ, ਤੇ ਫਿਰ ਇਹਦਾ ਮਤਲਬ ਇਹ ਆ ਕਿ ਫੋਟੋ ਕਿਤੋਂ ਗਈ ਆ ਜਾਂ ਫੋਟੋਆਂ ਕਿਤੋਂ ਗਈਆਂ, ਫਿਰ ਕਿੱਥੋਂ ਗਈਆਂ?
ਹੂੰ। ਬਿਲਕੁਲ, ਕਿੰਨੇ ਸਵਾਲ ਬਣਦੇ ਨੇ।
ਕੀ ਹੁਣ ਤੁਸੀਂ ਇਹ ਵੀ ਦੇਖੋ ਨਾ ਕਿ ਉੱਤੇ ਉੱਤੇ ਕੌਣ ਬੈਠੇ ਆ, ਪੈਗਾਸਸ ਵਾਲੇ ਬੈਠੇ ਆ, ਉਹ ਕਢਾ ਰਹੇ ਨੇ ਜਾਂ ਕਿਤੇ ਸ਼ੇਅਰਿੰਗ ਵੇਅਰਿੰਗ ਹੋਈ ਆ।
ਜੀ।
ਸਰ ਇੱਕ ਗੱਲ ਤੋਂ ਚਲੋ ਇਹ ਜਾਂਚ ਪੜਤਾਲ ਦਾ ਵਿਸ਼ਾ,
ਹੂੰ।
ਜਾਂਚ ਪੜਤਾਲ ਕਰਵਾ ਲਓ, ਸੱਚ ਝੂਠ ਦਾ ਨਿਤਾਰਾ ਕਰਵਾ ਲਓ।
ਜੀ।
ਅੰਮ੍ਰਿਤਪਾਲ ਸਿੰਘ ਦੇ ਮਾਮਲੇ 'ਚ ਵੀ ਆਪਾਂ ਉਦੋਂ ਕਿਹਾ ਸੀਗਾ ਕਿ ਭਾਈ ਜੇ ਏ ਆਈ ਤੋਂ ਨਿਰਮਤ ਨੇ ਚੀਜ਼ਾਂ
ਹੂੰ।
ਤਾਂ ਹੁਣ ਤੱਕ ਪਰਚਾ ਕਿਉਂ ਨਹੀਂ? ਤਾਂ ਇੱਥੇ ਤਾਂ ਸਰਕਾਰ ਦਾ ਮਾਮਲਾ ਹੈ, ਕੈਬਨਿਟ ਮਿਨਿਸਟਰ ਦਾ ਮਾਮਲਾ ਹੈ, ਇੱਕ ਬੰਦੇ ਦੀ ਰੈਪੂਟੇਸ਼ਨ, ਇੱਜ਼ਤ ਦਾ ਮਾਮਲਾ ਹੈ।
ਜੀ। ਬਿਲਕੁਲ। ਜੀ।
ਪਰ ਇਸ ਸਾਰੇ ਪ੍ਰਕਰਨ ਚੋਂ ਇੱਕ ਗੱਲ ਸੋਚਣ ਵਾਲੀ ਜ਼ਰੂਰ ਆ ਕਿ ਅੱਜ ਦੀ ਡੇਟ ਦੇ ਵਿੱਚ ਜਿਹੜੇ ਬੰਦੇ ਆ ਪੰਗਾ ਲੈਂਦੇ ਆ, ਚਲੋ ਇਸ ਚੀਜ਼ ਨੂੰ ਛੱਡ ਦਿਓ ਇੱਕ ਵਾਰੀ, ਬਿਲਕੁਲ ਆਪਾਂ ਇਹਨੂੰ ਪਾਸੇ ਕਰ ਦਿੰਦੇ, ਸਿਆਸਤ ਦਾ ਰੌਲਾ, ਇਨਵੈਸਟੀਗੇਸ਼ਨ ਦਾ ਪਾਰਟ।
ਹੂੰ। ਜੀ। ਹਾਂਜੀ, ਇਸ ਪਾਸੇ ਹੋ ਕੇ ਆਮ ਗੱਲ ਕਰੀਏ ਇੱਕ ਜੀ।
ਇੱਕ ਚੀਜ਼ ਸਾਫ਼ ਆ ਕਿ ਆਪਣੇ ਫੋਨ ਦੇ ਵਿੱਚ ਇਦਾਂ ਦਾ ਪੰਗਾ ਨਾ ਲਓ, ਆਪਦੇ ਨਿੱਜੀ ਪਲ ਕਦੇ ਕੈਮਰੇ 'ਚ ਕੈਦ ਨਾ ਕਰੋ।
ਹੂੰ।
ਇਹ ਸਾਫ਼ ਆ, ਸਪਸ਼ਟ ਆ ਕਿ ਪਤਾ ਨਹੀਂ ਕਿਸੇ ਨੇ ਪੈਗਾਸਸ ਪਾ ਕੇ ਲੈ ਜਾਣਾ, ਕਿਸੇ ਨੇ ਉਹ ਕੁੱਲੜ ਵਾਲੇ ਰੋਣ ਡਏ ਸੀ ਕਿ ਸਾਡਾ ਫੋਨ ਗਾਂਹ ਗਿਆ ਚਲਾ ਸੀਗਾ ਤਾਂ ਉਹਨਾਂ ਨੇ ਕਢਾ ਲਈਆਂ।
ਹੂੰ। ਜੀ। ਹੂੰ।
ਡਿਲੀਟਡ ਡਾਟਾ ਰਿਕਵਰ ਹੋ ਜਾਂਦਾ ਹੈ ਜੀ।
ਜੀ।
ਜਾਂ ਤੁਸੀਂ ਕਿਸੇ ਨੂੰ ਸ਼ੇਅਰ ਕਰ ਦਿੱਤਾ ਕੋਈ ਮਾੜਾ ਮੋਟਾ, ਕਿਸੇ ਨੇ ਐਨ ਮੌਕੇ ਤੇ, ਉਹ ਗੁੱਡ ਫੇਥ ਹੈ ਜਿਹੜਾ, ਐਨ ਮੌਕੇ ਤੇ ਪਤਾ ਨਹੀਂ ਕਦੋਂ ਤੁਹਾਡਾ ਬੈਂਡ ਵਜਾ ਦੇਣਾ।
ਹੂੰ। ਜੀ।
ਇਹ ਤੇ ਸਾਫ਼ ਹੈ ਨਾ ਕਿ ਆਪਣੇ ਫੋਨ 'ਚ ਨਿੱਜੀ ਪਲ ਘੱਟੋ ਘੱਟ ਕੈਦ ਨਾ ਕਰੋ ਯਾਰ।
ਹੂੰ।
ਦੂਜੀਆਂ ਚੀਜ਼ਾਂ ਹੋ ਜਾਂਦੀਆਂ ਨੇ, ਮੰਨ ਲਓ ਕਿ ਕੋਈ ਖਾਂਦਾ ਪੀਂਦਾ, ਕੋਈ ਇੱਦਾਂ ਉੱਦਾਂ ਕਰਦਾ ਹੈ ਨਾ, ਉਹ ਚੀਜ਼ਾਂ ਦੀ ਕੰਟਰੋਵਰਸੀ ਕੋਈ ਜ਼ਿਆਦਾ ਵੱਡੀ ਨਹੀਂ ਹੁੰਦੀ।
ਹੂੰ। ਹੋਰ ਤਰ੍ਹਾਂ ਦੀ ਹੁੰਦੀ ਹੈ ਜੇ ਹੁੰਦੀ ਵੀ ਹੈ।
ਇਹ ਆਪਣਾ ਸਮਾਜ ਦਾ ਕੁਝ ਮਤਲਬ ਕਿ ਇਸ ਵੇਲੇ ਦਾ ਦਾਇਰਾ ਇਸ ਤਰ੍ਹਾਂ ਦਾ ਹੈ।
ਹੂੰ।
ਅੱਛਾ, ਹੁਣ ਆ ਗਈ ਗੱਲ, ਇੱਕ ਚੀਜ਼ ਹੋਰ ਮੈਨੂੰ ਯਾਦ ਆ ਗਈ, ਇਹ ਪੀਸੀ ਮੈਂ ਨਹੀਂ ਸੁਣੀ।
ਜੀ। ਇੱਕ ਕਮੈਂਟ ਪੜ੍ਹਦੇ ਮਿੰਟੂ ਜੀ ਮੈਂ ਪਹਿਲਾਂ ਇਹਦੇ ਵਿੱਚ।
ਪੜ੍ਹੋ ਜੀ, ਪੜ੍ਹੋ।
ਇਹ ਮਿੱਤਰ ਕਹਿ ਰਹੇ ਨੇ, ਰਵੀ ਮਹਿਤਾ ਜੀ ਦੱਸ ਰਹੇ ਨੇ, ਕਹਿੰਦੇ ਕਿ ਉਹਨਾਂ ਨੇ ਐਡਮਿਟ ਵੀ ਕੀਤਾ ਕਿ ਜਿਹੜੀਆਂ ਪਿਕਚਰਸ ਹੈਗੀਆਂ ਨੇ ਅੱਠ ਦਸ ਸਾਲ ਪੁਰਾਣੀਆਂ ਨੇ, ਔਰ ਕਹਿੰਦੇ ਮੇਰੀਆਂ ਚਾਰ ਮੈਰਿਜਸ ਹੋਈਆਂ ਨੇ, ਤਾਂ ਉਹਨਾਂ ਦੇ ਵਿੱਚ ਉਹਨਾਂ ਦੀ ਕਿਸੇ ਐਕਸ ਵਾਈਫ ਦੇ ਨਾਲ ਇਹ ਪਿਕਚਰਸ ਹੈਗੀਆਂ, ਤੇ ਇਹਦਾ ਮਤਲਬ ਤੇ ਫਿਰ ਉਹ ਮੰਨ ਰਹੇ ਨੇ ਕਿ ਫੋਟੋਆਂ ਹੈਗੀਆਂ ਨੇ।
ਨਹੀਂ, ਇਹ ਤਾਂ ਦੇਖੋ ਹੁਣ ਮੈਂ ਆਪਦੇ ਕੋਲੋਂ ਨਹੀਂ ਕਹਿ ਰਿਹਾ ਵੀ ਜੇ ਉਹ ਮੰਨ ਰਹੇ ਨੇ, ਕਿਉਂਕਿ ਮੈਂ ਤੁਹਾਨੂੰ ਦੱਸਿਆ ਕਿ ਮੈਂ ਪੀਸੀ ਨਹੀਂ ਸੁਣੀ ਉਹਨਾਂ ਦੀ।
ਇਹ ਇਹ ਹੁਣ ਮਿੱਤਰ ਆਪਾਂ ਕਮੈਂਟ ਪੜ੍ਹਿਆ ਆਪਾਂ ਵੀ। ਜੀ।
ਆਸਮਾ ਦੀ ਮੈਂ ਅਮਨ ਅਰੋੜਾ ਨੇ ਜਿਹੜੀ ਉਸ ਤੋਂ ਪਹਿਲਾਂ ਪੀਸੀ ਕੀਤੀ, ਉਹਦੇ ਕੁਝ ਅੰਸ਼ ਜ਼ਰੂਰ ਸੁਣੇ ਆ।
ਜੀ।
ਦੇਖੋ, ਜੇ ਡਾਕਟਰ ਸਾਹਿਬ ਇਹ ਮੰਨ ਰਹੇ ਨੇ ਉਹਨਾਂ ਦੀਆਂ ਚਾਰ ਸ਼ਾਦੀਆਂ ਨੇ, ਚਲੋ ਇਹ ਨਿੱਜੀ ਮਸਲਾ ਹੈ।
ਹਾਂ ਬਿਲਕੁਲ।
ਵੈਸੇ ਚਾਰ ਸ਼ਾਦੀਆਂ ਇਹਦਾ ਮਤਲਬ ਹੈ ਕਿ ਬਹੁਤ ਉਹਨਾਂ ਦੀ ਉਮਰ ਤੇ ਇੰਨੀ ਜ਼ਿਆਦਾ ਨਹੀਂ ਹੈਗੀ, ਪੰਤਾਲੀ ਪੰਜਾਹ ਸਾਲ ਦੀ ਉਮਰ ਤੱਕ ਚਾਰ ਸ਼ਾਦੀਆਂ।
ਹੂੰ। ਜੀ।
ਇਹ ਹੁਣ ਉਹਨਾਂ ਦਾ ਜਾਤੀ ਮਾਮਲਾ, ਵਿਅਕਤੀਗਤ ਮਾਮਲਾ, ਮੈਂ ਉਧਰ ਨਹੀਂ ਜਾਊਂਗਾ ਵੀ ਕੀ ਹੈ ਕੀ ਨਹੀਂ ਹੈ। ਪਰੰਤੂ ਮਤਲਬ ਜੇ ਉਹਨਾਂ ਦੀਆਂ ਇਹ ਤਸਵੀਰਾਂ ਹਨ ਜੋ ਮੰਨ ਰਹੇ ਨੇ ਐਕਸ ਵਾਈਫ ਨਾਲ ਆ, ਤਾਂ ਫਿਰ ਇਹਦਾ ਮਤਲਬ ਉਹੀ ਜਿਹੜੀ ਗੱਲ ਆਪਾਂ ਕਰ ਰਹੇ ਹਾਂ ਕਿ ਉਹ ਗਲਤੀ ਕਦੇ ਨਾ ਕਰੋ।
ਹੂੰ। ਹੂੰ।
ਵਾਈਫ ਨਾਲ ਇਸ ਤਰ੍ਹਾਂ ਦੀਆਂ ਤਸਵੀਰਾਂ ਖਿੱਚਣ ਦਾ ਮੈਨੂੰ ਤੇ ਹੈਰਾਨਗੀ ਆਉਂਦੀ ਹੈ ਫਿਰ ਕਿ ਤੁਸੀਂ ਇੰਨੇ ਪੜ੍ਹੇ ਲਿਖੇ ਵਿਅਕਤੀ ਹੋ ਕੇ ਕੀ ਕਰਦੇ ਹੋ ਯਾਰ, ਕੀ ਕਰਦੇ ਹੋ ਤੁਸੀਂ, ਠੀਕ ਹੈ ਨਾ?
ਜੀ। ਬਿਲਕੁਲ।
ਤਾਂ ਇਹ ਤੇ ਸਬਕ ਹੈ ਫਿਰ ਇਸ ਮਾਮਲੇ ਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਜਿਹੜੀ।
ਹੂੰ ਹੂੰ।